ਸਵਾਗਤ ਹੈ Noor Dairy Farm ਦੇ ਵਿੱਚ। ਅੱਜ ਆਪਾਂ ਤੁਹਾਨੂੰ ਗਾਂ ਦੀ ਧਾਰ ਕੱਢਦੇ ਦਿਖਾਉਣੇ ਆ ਮਸ਼ੀਨ ਦੇ ਨਾਲ। ਆ ਦੇਖੋ, ਸਾਹਮਣੇ ਚਵਾਈ ਹੋ ਰਹੀ ਹੈ। ਅੱਜ ਤੀਜਾ ਚੌਥਾ ਦਿਨ ਹੈ ਚਵਾਈ ਦਾ। ਦੇਖ ਸਕਦੇ ਹੋ ਗਾਂ ਵਧੀਆ ਖੜੀ ਹੈ। ਤੇ ਮਸ਼ੀਨ ਬਾਰੇ ਦੱਸਦੇ ਆ ਤੁਹਾਨੂੰ। ਜਿਹੜਾ ਪ੍ਰੈਸ਼ਰ ਆ ਦੇਖ ਸਕਦੇ ਹੋ ਤੁਸੀਂ, ਤਿੰਨ ਸੌ ਦੇ ਪ੍ਰੈਸ਼ਰ ਆ ਪੂਰਾ। ਤੇ ਆਪਾਂ ਨੂੰ ਮਸ਼ੀਨ ਪੈਂਤੀ ਹਜ਼ਾਰ ਦੀ ਪੈ ਗਈ ਸੀ ਤੇ ਪੱਚੀ ਲੀਟਰ ਦੀ ਢੋਲਾ ਗਾ ਇਹ। ਤੇ ਪੰਜ ਤੋਂ ਛੇ ਮਿੰਟਾਂ ਦੇ ਵਿੱਚ ਬਾਰਾਂ ਤੇਰਾਂ ਲੀਟਰ ਦੁੱਧ ਕੱਢ ਦਿੰਦੀ ਆ। ਤੇ ਆ ਆਪਣੀਆਂ ਵਹਿੜਾਂ ਸੂਣ ਵਾਲੀਆਂ ਹੈਗੀਆਂ ਚਾਰੇ, ਦੇਖ ਸਕਦੇ ਹੋ। ਆ ਡੈਨਮਾਰਕ ਹੈਗੀ, ਆ ਬਰੂਟ ਬੁੱਲ ਦੀ ਆ ਦੋਨੇ, ਤੇ ਆ ਜਿਹਦੀ ਪਰਾਂ ਰਮਾਂਡਾ ਦੀ ਆ। ਤੇ ਆਪਾਂ ਇੱਧਰ ਦਿਖਾਉਣੇ ਆ ਕੱਟੇ ਆ। ਆ ਜਿਹਦਾ ਕੱਟਾ ਇਹ ਨਵਾਬ ਦਾ ਗਾ ਤੇ ਆਹ ਇਹ ਸ਼ੇਰੇ ਪੰਜਾਬ ਦਾ ਗਾ। ਤੇ ਇੱਧਰ ਚਾਰ ਵਹਿੜਾਂ ਹੈਗੀਆਂ ਛੋਟੀਆਂ ਨੇ। ਤੇ ਇੱਧਰ ਆਪਣੀ ਮੱਝ ਖੜੀ ਆ, ਇਹ ਅਰਜਨ ਝੋਟੀ ਆ। ਤੇ ਇੱਧਰ ਦੂਜੀਆਂ ਨੇ ਦੋ। ਤੇ ਆਹ ਵਹਿੜ ਵੀ ਆਪਣੀ ਸੂਣ ਵਾਲੀ ਆ, ਪਰ ਇਹਦੇ ਸਿੰਗ ਆ, ਪਰ ਇਹ ਡੈਨਮਾਰਕਾ ਦੀ ਆ। ਤੇ ਆਪਾਂ ਦੱਸਦੇ ਆ, ਦਿਖਾਉਣੇ ਆ ਤੁਹਾਨੂੰ ਕਿਹੜੀ ਕਿਹੜੀ ਫੀਡ ਪਾਉਣੇ ਆ। ਆ ਜਾਓ। ਆ ਐਫ ਦੀ ਫੀਡ ਆ, ਦੇਖ ਸਕਦੇ ਹੋ ਤੁਸੀਂ। ਇਹ ਚੌਦਾਂ ਸੌ ਦਾ ਗੱਟਾ ਪੈ ਜਾਂਦਾ, ਅੱਠ ਹਜ਼ਾਰ ਆ ਫੀਡ, ਦੇਖ ਸਕਦੇ ਹੋ। ਤੇ ਸਾਹਮਣੇ ਦੀ ਦਿਖਾ ਦਿੰਨੇ ਆ, ਦੇਖ ਲਿਓ ਐਫ ਦੀ। ਤੇ ਹੈਫੇ ਡਰਾਈ ਪਾਉਣੇ ਆ ਆਪਾਂ ਜਿਹਦੀਆਂ ਸੂਣ ਵਾਲੀਆਂ ਗੀਆਂ ਗਾਈਆਂ ਨੂੰ। ਤੇ ਬਾਕੀ ਹੋਰ ਪਾਊਡਰ ਪਾਡਰ ਪੈ ਜਾਂਦਾ ਗਾ, ਜਿਵੇਂ ਹੁੰਦਾ ਗਾ, ਜਿਵੇਂ ਉਹ ਜੀਵਨ ਪਾਊਡਰ ਪਿਆ ਗਾ ਖੂੰਜੇ ਤੇ। ਇਹ ਪਾਊਡਰ ਜਿਵੇਂ ਛੋਟੇ ਵੱਛੀ ਹੋਵੇ ਜਾਂ ਕੱਟੀ ਹੋਵੇ ਉਸ ਨੂੰ ਪੈ ਜਾਂਦਾ ਹੈਗਾ। ਇਹ ਪੈਕਟ ਵਧੀਆ ਹੈਗਾ ਜੀ, ਵਧੀਆ ਹੈਗਾ ਪੂਰਾ ਗਰੋਥ ਵਾਸਤੇ। ਕੱਟੀ ਨੂੰ ਪੈ ਜਾਂਦਾ ਜਿਵੇਂ ਪਾਊਡਰ, ਤੇ ਉਹ ਜਿਹੜੀਆਂ ਦੋ ਖੜੀਆਂ ਗੀਆਂ ਵਹਿੜਾਂ ਉਹਨਾਂ ਨੂੰ ਪੈ ਜਾਂਦਾ।